ਭਗਵੰਤ ਮਾਨ ਕਹਿੰਦਾ ਹੁੰਦਾ ਨਾ, ਜੇ ਤੁਸੀਂ ਚੰਗੇ ਹੁੰਦੇ ਕੁਝ ਕਰਨ ਵਾਲੇ, ਮੈਂ ਸੀ ਕਾਹਨੂੰ ਅੱਗੇ ਆਉਣਾ ਸੀਗਾ।
ਹਾਂ।
ਵੀ ਜੇ ਤੂੰ ਕੁਝ ਕਰਨ ਵਾਲਾ ਅੱਗੇ ਹੁੰਦਾ ਤਾਂ ਹੋਰਾਂ ਨੇ ਕਾਹਨੂੰ ਅੱਗੇ ਆਉਣਾ ਸੀਗਾ। ਹੁਣ ਜੇ ਤੂੰ ਕੁਝ ਮਾੜਾ ਕਰੀ ਜਾਂਦਾ, ਤੂੰ ਕੁਝ ਪੰਜਾਬ ਨੂੰ ਚੱਕੀ ਦੇ ਵਿੱਚ ਪੀਸੀ ਜਾਂਦਾ, ਤਾਂ ਫਿਰ ਤਾਂ ਉਹਦੇ ਵਿੱਚੋਂ ਤਾਂ ਨਿਕਲ ਕੇ ਲੋਕ ਉਹੋ ਜਿਹੇ ਪੈਦਾ ਹੋਣੇ ਆ।
ਹੂੰ। ਹੂੰ। ਹੂੰ।
ਇਹਦੇ ਵਿੱਚੋਂ ਇਹ ਚੀਜ਼ ਆਪਣੀ ਸੋਚਣ ਵਾਚਣ ਦੀ ਜਿਹੜੀ ਜ਼ਰੂਰਤ ਆ, ਕਿਉਂਕਿ ਇਹਨਾਂ ਲੀਡਰਾਂ ਨੂੰ ਇੱਕੋ ਹੀ ਚੀਜ਼ ਹੋਈ ਪਈ ਆ ਵੀ ਸਾਡੀਆਂ ਕੁਰਸੀਆਂ ਨਾ ਖਿੱਚ ਕੇ ਸਾਡੇ ਹਿੱਤ ਨਾ ਜਾਣ।
ਹੂੰ।
ਇਸ ਕਰਕੇ ਇਹ ਇਸ ਚੀਜ਼ ਤੋਂ ਡਰਦੇ ਨੇ ਵੀ ਹੋਰ ਨੌਜਵਾਨ ਹੋਰ ਲੀਡਰ ਤਾਂ ਪੈਦਾ ਨਾ ਹੋਣ, ਅਸੀਂ ਸਾਡੇ ਕੋਲ ਸਾਰੀ ਉਮਰ ਕੁਰਸੀ ਹੋਵੇ, ਅਸੀਂ ਕੁਰਸੀ ਤੋਂ ਉੱਠੇ ਹੀ ਨਾ।
ਹਾਂ।
ਹੁਣ ਤੈਨੂੰ ਛੋਟੀ ਜਿਹੀ ਗੱਲ ਦੱਸਦਾ, ਸੀਐਮ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਦੋ ਵਾਰੀ ਐਮਪੀ ਬਣ ਗਿਆ, ਹੁਣ ਮੁੱਖ ਮੰਤਰੀ ਬਣਾਤਾ।
ਹੂੰ।
ਕੀ ਇਹਦੇ ਕੋਲੇ ਜਿਹੜੇ 20 ਸਾਲ 20 ਸਾਲ ਚਲੋ ਵਿੱਚ ਦਾ ਵਿਚਲਾ ਰਹਿ ਗਿਆ, 15 16 ਸਾਲ ਲੋਕਾਂ ਕੋਲੇ ਪਾਵਰ ਦੇ ਵਿੱਚ ਰਹਿ ਗਿਆ, ਕੀ ਇਹਦੇ ਕੋਲੇ ਸਬਰ ਆਇਆ ਨਹੀਂਗਾ?
ਹੂੰ। ਹੂੰ।
ਇਹ ਸਾਰੀ ਉਮਰ ਨਹੀਂ ਛੱਡਦਾ ਕੁਰਸੀ।
ਹੂੰ।
ਹੁਣ ਪ੍ਰਕਾਸ਼ ਬਾਦਲ ਦੀ ਗੱਲ ਕਰ ਲਓ, ਬੁੜਾ ਹੋ ਗਿਆ, ਉਮਰ ਜਿਹੜੀ ਲਾਸਟ ਦੇ ਸਮੇਂ ਵੀ ਜਿਹੜਾ ਕਿ ਕਹਿੰਦਾ ਮੈਂ ਇਲੈਕਸ਼ਨ ਲੜਨੀ ਆ, ਜਿਹੜਾ ਮੌਤ ਸਮੇਂ।
ਹਾਂ। ਹੂੰ। ਹੂੰ।
ਸਭ ਤੋਂ ਵੱਡੀ ਜਿਹੜੀ ਗੱਲ ਇਹ ਚੀਜ਼ ਖੜੀ ਆ, ਜਿਹੜੇ ਲੀਡਰ ਨੇਗੇ ਇਹ ਇਹਨਾਂ ਨੂੰ ਇਹ ਹੁੰਦਾ ਵੀ ਕੋਈ ਹੋਰ ਨਾ ਆ ਜੇ।
ਹੂੰ।
ਹੁਣ ਰਾਜੇ ਵੜਿੰਗ ਵਰਗੇ ਕਿੰਨੇ ਜਿਹੜੇ ਲੀਡਰ ਨੇ ਕਾਂਗਰਸ ਦੇ ਵਿੱਚ, ਠੀਕ ਹੈ, ਕਿੰਨੇ ਹੋਰਾਂ ਦੇ ਵਿੱਚ ਨੇਗੇ, ਆ ਡਾਕਟਰ ਚੀਮੇ ਵਰਗੇ, ਆ ਚੰਦੂ ਮਾਜਰੇ ਵਰਗੇ, ਕਿੰਨੇ ਨੇਗੇ ਜਿਹੜੇ ਕਿ ਸਾਰੀ ਸਾਰੀ ਉਮਰ ਪਾਵਰ ਦੇ ਵਿੱਚ ਰਹਿ ਗਏ।
ਹੂੰ। ਹੂੰ। ਹੂੰ।
ਹਜੇ ਕਹਿੰਦੇ ਨੇ ਵੀ ਸਾਡੇ ਤੋਂ ਕੋਈ ਅੱਗੇ ਆ ਹੀ ਨਾ ਜਾਵੇ, ਹਜੇ ਕਹਿੰਦੇ ਸਾਨੂੰ ਪਤਾ ਸਾਰੇ ਕੋਈ ਪੰਜਾਬ ਚਲਾਉਣ ਦਾ।